ਕਰੋ, ਬੰਦ ਕਰੋ। ਕੱਚੇ ਅਧਿਆਪਕ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਕੱਚੇ ਅਧਿਆਪਕ ਪੱਕੇ ਕਰੋ। ਪੱਕੇ ਕਰੋ, ਪੱਕੇ। ਹਾਏ ਹਾਏ। ਧੱਕੇਸ਼ਾਹ ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹ ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਊ ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਊ ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਕੱਚੇ ਅਧਿਆਪਕ ਪੱਕੇ।
ਹਾਂਜੀ, ਡੀਲਰ ਸਾਹਿਬ ਆ ਰਹੇ ਨੇ। ਹਾਂ, ਤੁਹਾਡੀ ਮੰਗਾਂ ਫਿਰ ਆਪਾਂ ਜੋ ਵੀ ਤੁਹਾਡਾ ਹੈਗਾ ਹੈ ਮੰਗ ਪੱਤਰ, ਉਹ ਲੈ ਕੇ ਗੱਲ ਕਰਕੇ ਤੁਹਾਨੂੰ ਜੋ ਵੀ ਤੁਹਾਡੀ, ਤੁਸੀਂ ਕੱਲ੍ਹ ਆਪਣੀ ਗੱਲ ਕੀਤੀ ਤੁਹਾਨੂੰ।
ਸਾਡਾ ਨਾ ਪ੍ਰੋਗਰਾਮ ਹੈ, ਮੁੱਖ ਮੰਤਰੀ ਸਾਹਿਬ ਬਤੌਰ ਸਿੱਖਿਆ ਮੰਤਰੀ ਦੇ ਘਰ ਤੱਕ ਅਸੀਂ ਰੈਪੂਟੇਸ਼ਨ ਲੈਣੀ ਆ। ਉੱਥੇ ਆ ਕੇ ਸਾਡੇ ਕੋਲੋਂ ਕੋਈ ਲੈ ਲੈਣਾ ਚਾਹੀਦਾ।
ਕੋਈ ਇਤਰਾਜ਼ ਨਹੀਂ। ਬੜੀ ਡਿਸਿਪਲਿਨ ਫੋਰਸ ਹੈ, ਤੁਹਾਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੁਣ ਇੱਕ ਮੇਰੀ ਬੇਨਤੀ।
ਹਾਂਜੀ, ਜਿਹੜਾ ਫੈਸਲਾ ਜੀ ਸਰ।
ਸੁਣੋ, ਹੈਗਾ। ਤੁਸੀਂ ਟੀਚਰ ਹੋ। ਠੀਕ ਹੈ ਨਾ? ਹੁਣ ਤੁਹਾਨੂੰ ਮਿਲਣ ਲਈ ਤੁਹਾਡੇ ਸਕੂਲ ਜਾਣਾ ਚਾਹੀਦਾ ਪੇਰੈਂਟਸ ਨੂੰ, ਤੇ ਤੁਸੀਂ ਜੇ ਤੁਹਾਡੇ ਘਰੇ ਆਉਣ ਲੱਗ ਜਾਣ ਹਰੇਕ ਬੱਚੇ ਦਾ ਪੇਰੈਂਟਸ, ਉਹ ਕੋਈ ਗੱਲ ਨਹੀਂ ਨਾ ਬਣੀ। ਹੁਣ ਉਹਨਾਂ ਦੇ ਜੇ ਪੇਰੈਂਟਸ ਘਰੇ ਹੋਏ, ਠੀਕ ਹੈ ਨਾ, ਉਹ ਤਾਂ ਮੰਤਰੀ ਨਹੀਂ ਹੈਗੇ ਉਹ ਵਿਚਾਰੇ, ਉਹਨਾਂ ਨੂੰ ਕਿਉਂ ਆਪਾਂ ਉਹ ਕਰਨਾ ਹੈ? ਜੋ ਗੱਲ ਹੈਗੀ ਹੈ ਪ੍ਰੋਪਰ ਵੇ ਨਾਲ ਹੋ ਜਾਊਗੀ। ਇੱਕ ਹੁੰਦਾ ਵੀ ਇਹ ਕੀ ਹੈ, ਤੁਸੀਂ ਜੋ ਕਰ ਰਹੇ ਹੋ, ਇੱਕ ਮੈਸੇਜ ਦੇਣਾ ਹੈ, ਠੀਕ ਹੈ ਨਾ? ਤੇ ਉਹ ਮੈਸੇਜ ਤੁਹਾਡਾ ਪਹੁੰਚ ਜੂਗਾ ਜੀ, ਠੀਕ ਹੈ ਨਾ, ਸ਼ਾਂਤੀਪੂਰਵਕ ਤਰੀਕੇ ਨਾਲ।
ਨਹੀਂ, ਸ਼ਾਂਤੀਪੂਰਵਕ ਤਰੀਕੇ ਨਾਲ ਤੁਹਾਨੂੰ ਇਹ ਕਿਹਾ ਵੀ ਤੁਸੀਂ ਸਾਨੂੰ ਪਿੰਡ ਤਾਂ ਜਾਣ ਦਿਓ ਯਾਰ, ਏਦਾਂ ਵੀ ਨਾ ਹੋ ਸਕਦਾ ਯਾਰ ਵੀ ਸਾਨੂੰ ਤੁਸੀਂ ਪਿੰਡ ਵੀ ਨਹੀਂ ਜਾਣ ਦਿੰਦੇ ਵੀ ਹਾਂ ਬਾਹਰ ਹੀ ਰੋਕ ਲਿਆ ਯਾਰ।
ਤੁਸੀਂ ਇਹ ਲਿਖਤੀ ਪ੍ਰੋਟੈਸਟ ਲਈ, ਤੁਸੀਂ ਟੀਚਰ ਹੋ ਜੀ, ਕੋਈ ਲਿਖਤੀ ਪ੍ਰੋਟੈਸਟ ਲਈ ਤੁਸੀਂ ਮੈਨੂੰ ਦਿੱਤਾ?
ਨਹੀਂ ਸਰ, ਭੇਜਿਆ ਹੋਇਆ ਸਰ।
ਮੈਨੂੰ ਭੇਜਿਆ?
ਹਾਂਜੀ, ਸਿੱਖਿਆ ਮੰਤਰੀ।
ਨਹੀਂ, ਪ੍ਰੋਟੈਸਟ ਤਾਂ ਤੁਸੀਂ ਮੈਨੂੰ ਭੇਜਿਆ ਜੀ, ਮੈਂ ਲੋਕਲ ਐਸਐਚਓ। ਤੁਸੀਂ ਆਪਣਾ ਪ੍ਰੋਗਰਾਮ ਮੈਨੂੰ ਲਿਖਤੀ ਭੇਜਿਆ ਜੀ ਵੀ ਇਸ ਲਈ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ।
ਐਸਐਚਓ ਸਾਹਿਬ,
ਮੇਰੀ ਤਾਂ
ਅਸੀਂ ਪਰਸਨਲ ਸਰ ਕਰੀ ਭੇਜ ਪਰਸਨਲ ਕਰੀ ਭੇਜਦੇ।
ਮੇਰੀ ਬੇਨਤੀ ਸੁਣੋ, ਆਪਾਂ ਇਸ
ਭੇਜਦੇ ਨਹੀਂ, ਬਾਕੀ ਨਹੀਂ ਭੇਜਦੇ, ਤੁਹਾਡਾ ਬਣਦਾ, ਤੁਸੀਂ ਟੀਚਰ ਹੋ।
ਅਸੀਂ ਤਾਂ ਅਖਬਾਰ 'ਚ ਦਿੱਤਾ ਜੀ, ਪਤਾ ਹੋਣਾ ਚਾਹੀਦਾ ਸਾਰਾ ਜਨਤਕ ਤੌਰ
ਇਹਨਾਂ ਦੀਆਂ ਬੜੀਆਂ ਮਿੰਨਤਾਂ ਕਰੀਆਂ ਨੇ ਜੀ, ਸਾਨੂੰ ਮੰਤਰੀ ਸਾਹਿਬ ਟਾਈਮ
ਸਾਲ ਹੋ ਗਏ, ਵਾਧੂ ਮੰਗ ਪੱਤਰ ਗਏ ਹੋਏ ਜੀ, ਸਭ ਕੁਝ ਹੈ ਤੇ ਸਭ ਨਾਲ ਮੀਟਿੰਗਾਂ ਹੋਈਆਂ।
ਦੇਖੋ, ਦੇਖੋ, ਤੁਸੀਂ ਵੀ ਮੁਲਾਜ਼ਮ ਹੋ, ਮੈਂ ਵੀ ਮੁਲਾਜ਼ਮ ਹਾਂ।
ਬਿਲਕੁਲ ਸਹੀ ਹੈ।
ਮੇਰੀ ਬੇਨਤੀ ਸੁਣੋ, ਜੋ ਮੈਂ ਤੁਹਾਨੂੰ ਕਨਵੇ ਕਰਨਾ ਚਾਹੁੰਦਾ ਵੀ ਇੱਕ ਪ੍ਰੋਗਰਾਮ ਲਿਖਣਾ, ਠੀਕ ਹੈ ਨਾ, ਉਹਦੀ ਡਾਇਰੈਕਸ਼ਨ ਕੀ ਹੋਊਗੀ, ਠੀਕ ਹੈ ਨਾ, ਤੁਸੀਂ ਕਰਨਾ ਕੀ ਚਾਹੁੰਦੇ ਹੋ, ਉਹ ਸਾਰੀ ਚੀਜ਼ਾਂ ਪਹਿਲਾਂ ਡਿਸਾਈਡ ਹੁੰਦੀਆਂ, ਠੀਕ ਹੈ ਨਾ। ਹੁਣ ਇਹ ਮਾਰਚ ਵਾਲੀ ਨਵੀਂ ਗੱਲ ਆ ਗਈ, ਤੁਸੀਂ ਉਸ ਹਿਸਾਬ ਨਾਲ ਸਾਨੂੰ ਦੱਸਦੇ, ਅਸੀਂ ਉਸ ਹਿਸਾਬ ਨਾਲ ਜਿਹੜੇ ਪ੍ਰਬੰਧ ਕਰਨੇ ਸੀਗੇ। ਹੁਣ ਇੱਕ ਬੰਦਾ ਵੀ ਦੇਖੋ, ਤੁਸੀਂ ਸਾਰੇ ਰਿਸਪੈਕਟਡ ਹੋ, ਠੀਕ ਹੈ ਨਾ, ਸਾਰੇ ਕਿਤੇ ਨਾ ਕਿਤੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਜੋਬ ਕਰਦੇ ਹੋ, ਵਧੀਆ ਹੈ। ਤੇ ਇੱਕ ਬੰਦਾ ਵੀ ਕੋਈ ਵਿੱਚ ਤੁਹਾਡਾ ਮੈਂਬਰ ਨਾ ਹੋਵੇ, ਕੋਈ ਸ਼ਰਾਰਤੀ ਬੰਦਾ ਹੋਵੇ, ਕੋਈ ਗਲਤ ਕੰਮ ਹੈ ਜਾਂ ਫਿਰ ਆਪਾਂ ਉਸ ਹਿਸਾਬ ਨਾਲ ਡੈਜ਼ਿਗਨੇਟਿਡ ਫੋਰਸ ਲਾਣੀ ਸੀਗੀ ਨਾ। ਤੁਹਾਨੂੰ ਕੋਈ ਪਿੰਡ 'ਚ ਕੁਝ ਕਹਿ ਦੇਵੇ, ਤੁਹਾਡੀ ਮੈਂ ਕੱਲ੍ਹ ਇਹੀ ਗੱਲ ਕੀਤੀ ਸੀ ਵੀ ਮੇਨ ਤੁਹਾਡੀ ਰਿਸਪੌਂਸਿਬਿਲਟੀ ਵੀ ਸਾਡੀ ਹੈ, ਠੀਕ ਹੈ ਨਾ? ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਮੈਨੂੰ ਦੱਸਣਾ ਸੀਗਾ 5-10 ਮਿੰਟ ਪਹਿਲਾਂ।
ਸਾਡਾ
ਹੋਰ ਕੁਝ ਨਹੀਂ, ਲਿਖਤੀ ਵੀ ਨਾ ਦੱਸਦੇ, ਮੈਨੂੰ ਦੱਸ
ਤੁਹਾਡੀ ਗੱਲ ਪੂਰੀ ਹੋ ਗਈ ਜੀ, ਪੂਰੀ ਹੋ ਗਈ ਤੁਹਾਡੀ ਗੱਲ।
ਹਾਂਜੀ।
ਹਾਂ, ਲਾ ਲਓ ਫੋਰਸ, ਲਾ ਲਓ ਫੋਰਸ, ਲਾ ਲਓ ਸਰ, ਅਸੀਂ ਵੇਟ ਕਰ ਲਾਂਗੇ ਤੁਹਾਡੀ।
ਬਸ ਕਰ ਲਓ।
ਹਾਂ।
ਕਰ ਲਓ, ਮੈਂ
ਅਸੀਂ ਵੇਟ ਕਰ ਲਾਂਗੇ, ਤੁਸੀਂ ਫੋਰਸ ਲਾ ਲਓ, ਕੋਈ ਗੱਲ ਨਹੀਂ, ਹਨਾ।
ਇੱਕ ਮਿੰਟ ਵਾਰੀ ਜੀ, ਇੱਕ ਮਿੰਟ। ਦੇਖੋ ਐਸਐਚਓ ਸਾਹਿਬ, ਆਪਾਂ ਨਾ ਇਸ ਚੱਕਰ 'ਚ ਇੱਕ ਤਾਂ ਜਿਹੜੀ ਹੈਗੀ ਆ ਗੱਲ ਤੁਹਾਡੀ ਇਹ ਵੀ ਅਸੀਂ ਸਾਰੀ ਜ਼ਿੰਦਗੀ ਹੋ ਗਈ, ਇਹ ਜ਼ਰੂਰੀ ਨਹੀਂ ਹੁੰਦਾ ਕਿ ਪ੍ਰੋਟੈਸਟ ਦੇ ਸੰਬੰਧ ਦੇ ਵਿੱਚ ਬਕਾਇਦਾ ਰੂਪ ਦੇ ਵਿੱਚ ਪ੍ਰੋਟੈਸਟ ਹੋਏ ਹੁੰਦਾ ਕਿ ਅਸੀਂ ਕੋਈ ਲੁਕਵੇਂ ਰੂਪ ਨਹੀਂ ਆਏ, ਤੁਹਾਡੀ ਇੰਟੈਲੀਜੈਂਸ ਨੇ ਤੁਹਾਨੂੰ ਦੱਸਤਾ ਤਾਂ ਹੀ ਤੁਸੀਂ ਸਾਡੇ ਨਾਲ ਡਾਇਲੌਗ ਸ਼ੁਰੂ ਕੀਤਾ। ਇੱਕ ਤਾਂ ਹੁੰਦਾ ਕਿ ਅਸੀਂ ਦੱਸਿਆ ਹੀ ਨਹੀਂ ਹੈਗਾ, ਗੁਪਤੀ ਰੂਪ ਚ ਆਏ, ਮੰਤਰੀ ਦੇ ਘਰ ਦੇ ਉੱਤੇ ਜਾ ਕੇ ਚੜ੍ਹ ਗਏ। ਇਹ ਤਾਂ ਹੁੰਦਾ ਸਾਡਾ ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀ ਅਨਡੈਮੋਕ੍ਰੈਟਿਕ ਹੈ। ਇਹ ਤਾਂ ਬਕਾਇਦਾ ਰੂਪ 'ਚ ਅਸੀਂ ਮੰਤਰੀ ਜੀ ਦੇ ਦਫ਼ਤਰ ਦੇ ਵਿੱਚ ਵੀ ਨੋਟਿਸ ਦਿੱਤਾ ਹੈ, ਪ੍ਰੈਸ 'ਚ ਵੀ ਲਗਾਤਾਰ ਦਿੱਤਾ ਹੈ ਤੇ ਉਹਦੇ ਰਾਹੀਂ ਹੀ ਤੁਹਾਨੂੰ ਪਤਾ ਲੱਗਿਆ। ਹੁਣ ਜਿਵੇਂ ਤੁਸੀਂ ਜੋ ਮਹਿਸੂਸ ਕਰਦੇ ਆ, ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਦਾ ਮੋਰਚਾ ਹੈਗਾ, ਅਸੀਂ ਬਿਲਕੁਲ ਡੈਮੋਕ੍ਰੈਟਿਕ ਰੂਪ ਦੇ ਵਿੱਚ ਕੰਮ ਕਰਨ ਵਾਲੀਆਂ ਅਧਿਆਪਕਾਂ ਦੀਆਂ ਜਥੇਬੰਦੀਆਂ। ਤੇ ਔਰ ਦੂਸਰਾ ਇਹ ਹੈ ਕਿ ਅਸੀਂ ਮਤਲਬ ਜਿਹੜਾ ਮੈਸੇਜ ਤੁਸੀਂ ਕਹਿੰਦਾ ਆਪਾਂ ਮੈਸੇਜ ਦੇਣ ਵਾਸਤੇ ਆਏ ਹਾਂ, ਸਾਡਾ ਮੋਟਿਵ ਵੀ ਮੈਸੇਜ ਦੇਣ ਦਾ। ਮੈਸੇਜ ਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਜਾ ਕੇ ਉਹਨਾਂ ਦੇ ਘਰ ਦੇ ਉੱਤੇ ਬੈਠਣਾ ਜਾਂ ਉਹਨਾਂ ਦੇ ਮਾਤਾ ਪਿਤਾ ਜੀ ਨੂੰ ਤੰਗ ਪਰੇਸ਼ਾਨ ਕਰਨਾ। ਇਹ ਸਾਡੀ ਡਿਕਸ਼ਨਰੀ 'ਚ ਹੈ ਹੀ ਨਹੀਂ ਮਾਤਾ ਪਿਤਾ ਜੀ ਨੂੰ ਉਹਨਾਂ ਦੇ ਨੂੰ ਮਤਲਬ ਡਿਸਟਰਬ ਕਰਨਾ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਡਿਸਟਰਬ ਕਰਨਾ ਤਾਂ ਦੂਰ ਦੀ ਗੱਲ ਹੈ। ਅਸੀਂ ਤਾਂ ਮੰਤਰੀ ਜੀ ਨੂੰ ਵੀ ਨਿੱਜੀ ਰੂਪ 'ਚ ਡਿਸਟਰਬ ਕਰਨ ਦੀ ਸਾਡੀ ਕੋਈ ਮਨਸ਼ਾ ਨਹੀਂ ਹੈਗੀ, ਕਿਉਂਕਿ ਉਹ ਚੇਅਰ ਆ ਉਹਨਾਂ ਦੇ ਕੋਲੇ ਮੰਤਰੀ ਦੀ। ਉਹਨਾਂ ਦੀ ਚੇਅਰ ਦੇ ਕੋਲ ਜਿਹੜੇ ਸਾਡੇ ਨਾਲ ਪਿਛਲੇ ਦਸੰਬਰ ਮਹੀਨੇ ਦੇ ਫੈਸਲੇ ਹੋਏ ਨੇ ਜਾਂ ਜਿਹੜੀਆਂ ਪਹਿਲਾਂ ਹੀ ਮੀਟਿੰਗਾਂ ਹੋਈਆਂ ਜੀ, ਅਸੀਂ ਤਾਂ ਉਹਨਾਂ ਨੂੰ ਉਹ ਚੇਤਾ ਕਰਵਾਉਣ ਆਏ ਹਾਂ ਕਿ ਮੰਤਰੀ ਜੀ, ਜਿਹੜੀਆਂ ਮੀਟਿੰਗਾਂ ਹੋਈਆਂ, ਜਿਹੜੇ ਉਹਨਾਂ ਦੇ ਫੈਸਲੇ ਹੋਏ ਆ, ਉਹ ਮੰਗਾਂ ਲਾਗੂ ਨਹੀਂ ਹੋਈਆਂ ਹੈਗੀਆਂ। ਇਸ ਕਰਕੇ ਉਹਨਾਂ ਨੂੰ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਤੁਹਾਨੂੰ ਅਸੀਂ ਯਾਦ ਕਰਵਾਉਣ ਆਏ ਹਾਂ ਕਿ ਤੁਸੀਂ ਮਤਲਬ ਸਾਡੇ ਨਾਲ ਬੈਠ ਕੇ ਗੱਲ ਕਰੋ, ਟੇਬਲ ਤੇ ਬੈਠ ਕੇ ਮਸਲਿਆਂ ਨੂੰ ਹੱਲ ਕਰੋ। ਤੇ ਉਹਦੇ ਵਾਸਤੇ ਇਹ ਹੁੰਦਾ ਹੈ ਕਿ ਇਹ ਦੇਖੋ ਪ੍ਰੋਟੈਸਟ ਦਾ, ਸ਼ਾਂਤਮਈ ਪ੍ਰੋਟੈਸਟ ਲੋਕਤੰਤਰ ਆਪਣਾ ਹੈ ਕੀ ਆ ਜੀ, ਨਹੀਂ ਤਾਂ ਹੋਵੇ ਹੀ ਨਾ। ਅਸੀਂ ਉਰੇ ਇਕੱਠੇ ਹੋ ਗਏ, ਤੁਹਾਨੂੰ ਕਿਹਾ ਵੀ ਅਸੀਂ ਗੰਭੀਰਪੁਰ ਚੌਂਕ ਇਕੱਠੇ ਹੋਵਾਂਗੇ, ਉੱਥੋਂ ਅਸੀਂ ਉਧਰ ਨੂੰ ਮਾਰਚ ਕਰਾਂਗੇ।
ਇਹ ਗੱਲ ਤੁਸੀਂ ਮੇਰੇ ਕੋਲ ਤਾਂ ਦੇਖੋ, ਮੈਂ ਨਹੀਂ ਉਹ ਗੱਲ ਕਰਨਾ ਚਾਹੁੰਦਾ, ਮਾਰਚ ਵਾਲੀ ਕੋਈ ਗੱਲ ਨਹੀਂ ਸੀਗੀ, ਪਰ ਜੇ ਤੁਸੀਂ ਕਰਨਾ ਚਾਹੁੰਦੇ ਹੋ, ਦੇਖੋ
ਬਿਲਕੁਲ ਨਾ ਨਾ।
ਹਾਂਜੀ ਹਾਂਜੀ
ਤੁਹਾਡਾ ਰਾਈਟ ਆ।
ਹਾਂਜੀ।
ਇੱਕ ਤਰੀਕਾ ਪਤਾ ਕੀ ਹੁੰਦਾ, ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਜਦ ਸਾਨੂੰ ਲਿਖਤੀ ਪੜ੍ਹ ਕੇ ਇਨਫੋਰਮ ਕੀਤਾ ਹੋਵੇ, ਅਸੀਂ ਫੋਰਸ ਵੀ ਮੰਗ ਲੈਂਦੇ ਹਾਂ। ਇਹ ਆ ਵੀ ਤੁਹਾਡੀ ਸੁਰੱਖਿਆ ਵੀ ਸਾਡੀ ਜ਼ਿੰਮੇਵਾਰੀ ਹੈ। ਸੁਣੋ, ਹੁਣ ਉੱਥੇ ਤੱਕ ਮਾਰਚ ਕਰਕੇ ਜਾਣਾ ਹੈ, ਠੀਕ ਹੈ ਨਾ, ਉਹਦੇ ਲਈ 100 ਤਰ੍ਹਾਂ ਦਾ ਪ੍ਰੋਟੋਕੋਲ ਹੈਗਾ ਹੈ, ਠੀਕ ਹੈ ਨਾ। ਉਹ ਜੇ ਆਪਣੀ ਕੱਲ੍ਹ ਗੱਲਬਾਤ ਹੋ ਜਾਂਦੀ, ਉਹ ਮੈਂ ਕਰ ਲੈਂਦਾ, ਪਰ ਹੁਣ ਤੁਸੀਂ ਕਹਿਤਾ, ਚਲੋ ਜੇ ਤੁਸੀਂ ਹੁਣ ਕਹਿਤਾ ਮੈਂ ਕਰ ਲੈਂਦਾ, ਮੈਨੂੰ 2 15-20 ਮਿੰਟ।
ਤੁਸੀਂ ਇਸ ਤਰ੍ਹਾਂ ਕਰੋ ਜੀ, ਤੁਸੀਂ ਜਿੱਥੇ ਤੱਕ ਸਾਡਾ ਜਿੱਥੇ ਤੁਸੀਂ ਉਹਨਾਂ ਤੋਂ ਸਾਡੇ ਲਈ ਸਾਡਾ ਮੰਗ ਪੱਤਰ ਲੈਣ ਵਾਸਤੇ ਜਿਹਨੂੰ ਜੋ ਵੀ ਤੁਸੀਂ ਠੀਕ ਸਮਝਦੇ ਆ ਕੋਈ ਚੱਕਰ ਨਹੀਂ, ਅਸੀਂ ਖੜੇ ਜੀ।
15-20 ਮਿੰਟ ਦੇ ਦਿਓ ਸਾਨੂੰ।
ਹਾਂਜੀ।
ਤੇ ਤੁਹਾਡਾ ਕਰਾ ਕੇ ਹੱਲ ਤੁਹਾਡਾ ਮਾਰਚ ਹੋਊਗਾ।
ਹਾਂਜੀ। 2018 ਦੇ ਅਧਿਆਪਕ ਵਿਰੋਧੀ ਰੂਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਧਿਆਪਕਾਂ ਦੀ ਭਰਤੀ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਧਿਆਪਕਾਂ ਦੀ ਭਰਤੀ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰਾ ਲੱਪਾ ਲਾਉਣ ਵਾਲੀ ਸਰਕਾਰ।
ਕੱਚੇ ਅਧਿਆਪਕ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਅਧਿਆਪਕ ਪੱਕੇ ਕਰੋ, ਪੱਕੇ ਕਰੋ, ਪੱਕੇ। ਹਾਏ ਹਾਏ। ਧੱਕੇਸ਼ਾਹ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹ ਸਿੱਖਿਆ ਮੰਤਰੀ ਮੁਰਦਾਬਾਦ, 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 ਮੁਰਦਾਬਾਦ।
ਇੱਧਰ ਆ ਜਾ ਬਿਲਕੁਲ ਪਿੱਛੇ ਆ।
ਸਾਰੇ ਕ੍ਰਿਮੀਨਲ
ਹੁਣ ਧੱਕੇ ਨਾਲ ਤਾਂ
ਚਾਹਲ ਸਾਹਿਬ, ਅੱਗੇ ਦੇਖੋ ਜੀ। ਸਾਰਿਆਂ ਦੀ ਆ ਜੂਗੀ ਫੋਟੋ ਨਾ। ਇੱਕ ਮਿੰਟ, ਥੋੜੀ ਜਿਹੀ ਪਿੱਛੋਂ ਲੈ ਲਈ ਆਪਾਂ ਜੀ, ਥੋੜਾ ਡਿਸਟੈਂਸ ਦੀ ਫੋਟੋ ਆ ਜੂਗੀ ਸਹੀ। ਬਿਲਕਾ ਜੀ, ਹੋ ਜਾਓ, ਫੋਟੋ ਲੈ ਲਓ ਸਾਰੀ, ਵਧੀਆ ਆ ਜੂ ਨਾ, ਕਵਰ ਹੋ ਜੂ। ਹਾਂ, ਇੱਕ ਮਿੰਟ ਹੀ ਦਿਓ ਜੀ। ਬਸ ਠੀਕ ਹੈ ਜੀ।
ਡੇਟ ਆ ਔਰ ਆਰਾਮ ਨਾਲ ਮੀਟਿੰਗ ਹੋਵੇ, ਠੀਕ ਹੈ, ਔਰ ਪੋਸਟਪੋਨ ਵਾਲੀ ਅਧਿਕਾਰੀ ਹੋਣ ਉੱਥੇ ਸਾਰੇ ਫੇਰ ਹੀ ਮੀਟਿੰਗ ਕਰਨ ਦਾ ਫਾਇਦਾ।
ਅਧਿਕਾਰੀ ਹੋਣ। ਇਹ ਨਹੀਂ ਕਿ ਅਸੀਂ ਗਏ ਆ ਗੱਲ ਸੁਣ ਕੇ ਸਾਨੂੰ ਕਹਿ ਦਿੰਦੇ ਅਧਿਕਾਰੀ ਹੋਣੇ ਚਾਹੀਦੇ। ਠੀਕ ਹੈ, ਜੇ 15 ਮਿੰਟ ਵਾਲੀ ਗੱਲ ਜਾਂ 20 ਮਿੰਟ ਵਾਲੀ ਗੱਲ, ਮੋਰਚਾ ਜੀ ਸਾਡੇ।
ਟਾਈਮ ਬਾਉਂਡ ਨਾ ਹੋਵੇ।
ਉਹ ਤਾਂ ਸਾਨੂੰ ਮਿਲਦੀ ਸੀ, ਛੱਡੀ ਆ 15-20 ਮਿੰਟ ਵਾਲੀ ਦਾ।
20 ਮਿੰਟ ਵਾਲੀ ਦਾ ਤਾਂ ਕੋਈ ਫਾਇਦਾ ਵੀ ਨਹੀਂ ਹੋਣਾ ਸਰ, ਇਹ ਮੰਗਾਂ ਡਿਸਕਸ ਨਹੀਂ ਹੋਣੀਆਂ।
ਸਾਰੀਆਂ ਜਥੇਬੰਦੀਆਂ।
ਇੰਨੀਆਂ ਮੰਗਾਂ ਨੇ, 15 ਜਥੇਬੰਦੀਆਂ ਨੇ।
ਸਾਰੀਆਂ ਜਥੇਬੰਦੀਆਂ ਲਿਖੀਆਂ ਹੋਈਆਂ ਆਹ ਵਾਲੇ ਉੱਪਰਲੇ ਪਾਸੇ।
ਉਹ ਤਾਂ ਹੁਣ ਮੰਤਰੀ ਜੀ ਨੂੰ ਵੀ ਪਤਾ ਸਾਰਾ ਕੁਝ, ਮਤਲਬ ਲੰਬੇ।
ਦੇਖੋ, ਇਹ ਆ ਤਹਿਸੀਲਦਾਰ ਸਾਹਿਬ ਤੇ ਅਸੀਂ ਨਾ ਮਤਲਬ ਮੰਤਰੀ ਜੀ ਨੂੰ ਲਗਾਤਾਰ ਸਾਂਝਾ ਅਧਿਆਪਕ ਮੋਰਚਾ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨਾਲ ਮੀਟਿੰਗ ਕਰਕੇ ਪੂਰਾ ਟਾਈਮ ਦਿੱਤਾ ਸੀ ਜੀ।
ਅੱਜ ਤਾਂ ਮੇਨ ਮੇਨ ਆਗੂ ਆਏ ਆ।
ਸਾਡੀ ਲਾਸਟ ਮੀਟਿੰਗ ਹੋਈ ਸੀ, ਉਹ ਦਸੰਬਰ 'ਚ ਹੋਈ ਹੈ ਜੀ। ਅਸੀਂ 7-8 ਮਹੀਨਿਆਂ ਦੇ ਬਾਅਦ ਮਜਬੂਰੀ ਨੂੰ ਤੁਰੇ ਹਾਂ ਜਦੋਂ ਮਸਲੇ ਹੱਲ ਨਹੀਂ ਹੋਏ। ਤੇ ਹੁਣ ਸਾਡੀ ਬੇਨਤੀ ਇੱਕੋ ਹੀ ਆ ਵੀ ਅਸੀਂ ਤੁਹਾਡੇ ਇਸ ਗੁੱਡ ਫੇਥ ਦੇ ਉੱਤੇ ਇੱਥੋਂ ਵਾਪਸ ਜਾਣਾ ਹੈ। ਤੁਸੀਂ ਸਾਨੂੰ ਕਿਹਾ ਹੈ ਵੀ 20-22 ਤਰੀਕ ਦਾ ਟਾਈਮ ਹੋਏਗਾ, ਪਰ ਅਕਸਰ ਇਹ ਨਾ ਹੋਵੇ ਕਿਉਂਕਿ ਮੁੜ ਕੇ ਆਪਾਂ ਨਹੀਂ ਆਹਮੋ ਸਾਹਮਣੇ ਹੋਣਾ ਜੀ ਮੁੜ ਕੇ ਫਿਰ।
ਬਿਲਕੁਲ ਜੀ, ਬਿਲਕੁਲ।
ਜੇ ਟਾਈਮ ਨਹੀਂ ਹੋਊਗਾ, ਅਸੀਂ ਦੁਬਾਰਾ ਆਉਂਗੇ। ਤੁਸੀਂ ਸਾਨੂੰ ਮਤਲਬ ਮਤਲਬ ਅਸੀਂ ਵੱਧ ਗਿਣਤੀ ਚਾਹਾਂਗੇ।
ਫੇਰ ਭਰੋਸਾ ਦਓਗੇ।
ਜੇ ਉਦੋਂ ਵੀ ਨਹੀਂ ਕੁਝ ਹੋਊਗਾ, ਫਿਰ ਉਹ ਤੋਂ ਵੱਧ ਗਿਣਤੀ ਚਾਹਾਂਗੇ, ਫਿਰ ਪੱਕੇ ਬੈਠਾਂਗੇ, ਕੁਝ ਕਰਾਂਗੇ ਰੋਣਾ ਹੀ ਸਾਡੇ ਕੋਲ ਤਾਂ ਹੈਗਾ।
ਅਸੀਂ ਤਾਂ ਆਉਂਦੇ ਰਵਾਂਗੇ ਸਰ,
ਆਸ ਕਰਦੇ, ਦੇਖੋ, ਜੇ ਸਾਡੇ ਹੱਥ ਦਾ ਅਫਸਰ ਖੜੇ ਆ, ਇਹ ਵੀ ਖੜਾ, ਜੇ ਸਾਡੇ ਹੱਥ ਦੀ ਗੱਲ ਹੈ, ਸਾਡੇ ਤੋਂ ਹੁਣ ਲਿਖਵਾ ਲਓ, ਪਰ ਤੁਹਾਡਾ ਮਸਲਾ ਉੱਥੇ ਟੇਬਲ
ਹਾਂਜੀ। ਨਹੀਂ, ਤੁਹਾਡੇ ਤੱਕ ਤਾਂ ਸਿਰਫ ਇੰਨਾ ਹੀ ਆ ਵੀ ਤੁਸੀਂ ਜਿਹੜਾ ਟਾਈਮ ਆ ਉਹ ਜ਼ਰੂਰ ਹੋ ਜਵੇ, ਕਿਤੇ ਇਹ ਨਾ ਹੋਵੇ ਸਾਡੇ ਨਾਲ ਧੋਖਾ ਵੀ ਤੁਸੀਂ ਕਹਿ ਦੋ ਵੀ ਕੱਲ ਨੂੰ ਲੈਟਰ ਜਾਰੀ ਨਾ ਹੋਵੇ। ਇਹ ਸਾਡੀ
ਅਸੀਂ ਨਾ 7-8 10 ਤਰੀਕ ਨੂੰ ਸੀਗੀ, 7-8 ਜਥੇਬੰਦੀ ਦੀ ਮੀਟਿੰਗ ਕਰਾਈ ਹੈ।
ਹਾਂਜੀ।
ਤੇ ਉਹ ਐਦਾਂ ਹੀ ਸੀਗਾ ਜੋ ਉਹਨਾਂ ਨੂੰ ਮੂੰਹ ਜ਼ਬਾਨੀ ਕਹਿਤਾ, ਤੇ ਉੱਥੇ ਸਾਰਿਆਂ ਦੀ ਮੀਟਿੰਗ ਹੋਈ ਸੀਗੀ। ਤੇ ਹੁਣ ਜਿਹੜੀ ਤੁਹਾਡੀ ਪੈਨਲ ਮੀਟਿੰਗ ਆ, ਜਿਹੜੇ ਕੱਲ ਆਏ ਸੀਗੇ ਉਹਨਾਂ ਨੂੰ ਵੀ ਕਹਿਤਾ ਉਹਨਾਂ ਨੇ ਵੀ ਜੋ ਵੀ ਉਹਨਾਂ ਨੇ ਮੰਗ ਕੀਤੀ ਸੀਗੀ ਵੀ ਇਹ ਪੈਨਲ 'ਚ ਮੈਂਬਰ ਹੋਣੇ ਚਾਹੀਦੇ ਆ, ਉਹ ਉੱਥੇ ਪਹੁੰਚ ਗਏ ਆ। ਉਹ ਵੀ ਉਹਨਾਂ ਦਾ ਲੈਟਰ ਵੀ ਕੱਲ ਨੂੰ ਹੀ ਆਉਣਾ, ਉਹਨਾਂ ਦਾ ਲੈਟਰ ਹੁਣ ਤੱਕ ਆਇਆ ਨਹੀਂ ਹੈਗਾ।
ਨਹੀਂ, ਤੁਹਾਡੇ ਤੇ ਸਾਨੂੰ
ਠੀਕ ਹੈ, ਤੇ ਤੁਹਾਡਾ ਲੈਟਰ ਵੀ ਕੱਲ ਨੂੰ
ਸਰ, ਉਹ ਤਾਂ ਸਿੰਗਲ ਜਥੇਬੰਦੀ ਸੀ, ਇਹ 15 ਜਥੇਬੰਦੀਆਂ ਦਾ ਮੋਰਚਾ।
ਸਿਰਫ ਲੀਡਰਸ਼ਿਪ ਆਈ ਅੱਜ, ਸਿਰਫ ਲੀਡਰਸ਼ਿਪ
ਆਈ ਹੈ। ਉਹਨਾਂ ਦਾ ਫਰਕ ਹੈ ਉਹਨਾਂ ਨਾਲੋਂ ਇਹਨਾਂ ਦਾ।
ਵੱਡੀਆਂ ਸਾਡੇ ਕੋਲ ਸਾਰੇ ਕਲਾਸ 4 ਤੋਂ ਲੈ ਕੇ ਸਾਡੇ ਡਿਪਟੀ ਡੀਓ ਡੀਪੀ ਤੱਕ ਸਾਡੇ ਅਹੁਦੇਦਾਰ ਆ।
ਅੱਜ ਸੰਕੇਤਕ ਹੈ ਪੰਜ ਪੰਜ
ਇਹ ਉਹ ਤੇ ਮਾੜਾ ਮੋਟਾ ਪੰਜ ਬੰਦੇ ਆ ਗਏ ਜੀ। ਮੁੱਖ ਮੰਤਰੀ ਸਾਹਿਬ ਨੂੰ ਇਹ ਤੱਕ ਕਲੀਅਰ
ਉਹਨਾਂ ਨੂੰ ਵੀ ਓਨਾ ਟਾਈਮ, ਸਾਨੂੰ 15 ਜਥੇਬੰਦੀਆਂ ਨੂੰ ਵੀ ਓਨਾ ਇਹ ਬਰਾਬਰ ਨਹੀਂ ਨਾ ਚੱਲਣੀ ਗੱਲ।
ਹਾਂ ਵੀ ਚਲੋ ਗੱਲਬਾਤ
ਇੱਥੇ ਆਉਣ ਦਾ ਮਕਸਦ ਇਹ ਸਰ ਇਹ ਸੀਗਾ ਵੀ ਸ਼ਾਇਦ ਅਜੇ ਤੱਕ ਕਲੀਅਰ ਨਹੀਂ ਹੋ ਸਕਿਆ, ਕਿਉਂਕਿ ਅਸੀਂ ਵੀ ਭਰੋਸੇ ਤੇ ਚਲੋ ਯਾਰ ਆ ਜਾਓ, ਬਹਿ ਗਏ ਬਹਿ ਗਏ ਹਨਾ। ਅਸੀਂ ਉਹਨਾਂ ਨੂੰ ਕਿਹਾ ਯਾਰ ਜੇ ਸੁਣੋਗੇ ਤਾਂ ਧਿਆਨ ਨਾਲ ਠੀਕ ਹੈ, ਨਹੀਂ ਤਾਂ ਅਗਲੀ ਵਾਰੀ ਯਾਰ ਅਸੀਂ ਜ਼ਰੂਰ ਇੱਥੇ
ਦੇਖੋ, ਅਸੀਂ ਮਤਲਬ ਇਹ ਤਾਂ ਨਹੀਂ ਕਹਿੰਦੇ ਜੇ ਕਾਂਗਰਸ ਦੀ ਸਰਕਾਰ ਦੀ ਜੜ ਪੁੱਟ ਹੋਈ ਹੈ, ਇਸ ਮੋਰਚੇ ਦੇ ਆਸਰੇ ਪੱਟ ਹੋਈ।
ਬਿਲਕੁਲ ਜੀ।
ਬਸ ਇਹ ਮੰਤਰੀ ਜੀ ਉਹਨਾਂ ਨੂੰ
66 ਦਿਨ ਮੋਰਚਾ ਅਸੀਂ ਲਾਇਆ ਜੀ ਪਟਿਆਲੇ ਵਿੱਚ, ਔਰ ਮੁੱਖ ਮੰਤਰੀ ਦਾ ਆਪਣਾ ਸੀਗਾ ਜੀ, ਉਹ ਕਹਿੰਦੇ ਜੀ ਪਟਨਾ ਜੀ, ਉਹਨਾਂ ਕਹਿੰਦਾ ਲਾ ਲਓ ਜ਼ੋਰ ਜਾ ਰਹੇ ਅਧਿਆਪਕਾਂ ਨੂੰ ਜੀ।
ਇਹੀ ਮੰਤਰੀ ਸਾਹਿਬ ਸਾਡੇ ਨਾਲ ਬਹਿੰਦੇ
ਔਰ ਇਹ ਮੰਤਰੀ ਸਾਹਿਬ ਉਦੋਂ ਸਾਡੇ ਨਾਲ ਹੀ ਬਹਿੰਦੇ ਹੁੰਦੇ ਸੀਗੇ। ਔਰ ਮੈਂ ਪਿਛਲੀ ਮੀਟਿੰਗ ਦੱਸਿਆ ਵੀ ਸੀ ਇਹ ਗੱਲ ਕਲੀਅਰ ਤੁਸੀਂ ਇਹ ਗੱਲ ਕਹਿੰਦੇ ਸੀ ਮੈਂ ਅਧਿਆਪਕਾਂ ਨੂੰ ਸੜਕਾਂ ਤੇ ਨਹੀਂ ਰੋਲੂੰਗਾ, ਤੇ ਅੱਜ ਤੁਹਾਡੇ ਸਾਹਮਣੇ ਆ ਸਾਡੇ ਜਿਹੜੇ ਅਧਿਆਪਕ ਆ ਸੜਕਾਂ ਤੇ ਰੋਲਦੇ ਆ,
ਉਹੀ ਪੋਜੀਸ਼ਨ ਫੇਰ ਆ ਰਹੀ।
ਮੀਂਹ 'ਚ ਰੁਲ ਰਹੇ ਆ।
ਰੋਲ ਰਹੇ ਆ ਤੁਹਾਡੇ ਸਾਹਮਣੇ ਆ ਪੋਜੀਸ਼ਨ। ਔਰ ਉੱਥੇ ਭੈਣ ਇੱਕ ਬੈਠੀ ਆ ਦੇਖੋ ਲਾ ਕੇ ਹਨਾ, ਮਤਲਬ ਕੰਪਿਊਟਰ ਅਧਿਆਪਕ ਆ ਸਾਡੇ ਉਹ ਤਾਂ ਵਿਚਾਰੇ ਭੁੱਖ ਹੜਤਾਲ ਤੇ ਬੈਠੇ ਹੈਗੇ। ਮਤਲਬ ਕਿਸੇ ਗੱਲ ਤੇ ਆਪਾਂ ਖੜੇ ਤਾਂ ਹੋਈਏ, ਆਪਾਂ ਜਵਾਨ ਕਰਦੇ ਆ, ਆਪਾਂ ਪੰਜਾਬ ਦੇ ਲੋਕ ਆ ਜੀ।
ਪੇ ਕਮਿਸ਼ਨ ਦੀ ਮੰਗ ਆ ਜਿਹੜੀ ਸਾਡੀ ਇਕੱਲੀ ਅਧਿਆਪਕਾਂ ਦੀ ਨਹੀਂ, ਸਾਰੇ ਪੰਜਾਬ ਦੇ ਮੁਲਾਜ਼ਮਾਂ ਦੀ ਆ। ਜੇ ਮਤਲਬ ਭੱਤਿਆਂ ਦੀ ਹੈਗੀ ਆ ਮੰਗ, ਉਹ ਸਾਰੇ ਪੰਜਾਬ ਦੇ ਮੁਲਾਜ਼ਮਾਂ ਦੀ ਆ ਜੀ।
ਸਾਰੇ ਮੁਲਾਜ਼ਮਾਂ
ਤੁਸੀਂ ਵਿੱਚ ਹੀ ਆਉਣੇ ਹੋ ਜੀ।
ਅਧਿਆਪਕ ਮੋਰਚਾ ਪੰਜਾਬ ਪਿਛਲੇ ਲੰਬੇ ਸਮੇਂ ਤੋਂ ਲਗਭਗ 2017 ਤੋਂ ਲਗਾਤਾਰ ਅਧਿਆਪਕਾਂ ਦੇ ਮਸਲਿਆਂ ਤੇ ਪੰਜਾਬ ਦੀਆਂ ਜਿਹੜੀਆਂ ਸਮੁੱਚੀਆਂ ਸਾਂਝੀਆਂ ਜਥੇਬੰਦੀਆਂ ਉਹਨਾਂ ਦੇ ਆਧਾਰਿਤ ਮੋਰਚਾ ਹੈ। ਤੇ ਸਾਡਾ ਅੱਜ ਇੱਥੇ ਆਉਣ ਦਾ ਮਕਸਦ ਇੱਕੋ ਹੀ ਸੀਗਾ ਕਿ ਪੰਜਾਬ ਦੀ ਸਰਕਾਰ ਸਿੱਖਿਆ ਖੇਤਰ ਦੇ ਵਿੱਚ ਜਿਹੜੇ ਲੋਕਾਂ ਦੇ ਨਾਲ ਵਾਅਦੇ ਕਰਕੇ ਆਈ ਸੀਗੀ, ਉਹ ਵਾਅਦੇ ਯਾਦ ਕਰਵਾਉਣ ਵਾਸਤੇ ਪਿਛਲੇ ਸਮੇਂ ਜਿਹੜੀਆਂ ਸਾਡੀਆਂ ਸਾਂਝੇ ਅਧਿਆਪਕ ਮੋਰਚੇ ਦੀਆਂ ਲਗਾਤਾਰ ਮੰਤਰੀ ਜੀ ਨਾਲ ਮੀਟਿੰਗਾਂ ਹੋਈਆਂ। ਲਾਸਟ ਮੀਟਿੰਗ ਦਸੰਬਰ ਦੇ ਵਿੱਚ ਹੋਈ ਸੀਗੀ 2023 ਚ। ਪਰ ਉਹ ਜਿਹੜਾ ਵੀ ਅਸੀਂ ਚਾਰਟ ਡਿਸਕਸ ਕੀਤਾ, ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਦਰਜ ਸੀ ਉਹਦੇ ਤੇ ਹਾਲੇ ਤੱਕ ਕੋਈ ਅਮਲ ਨਹੀਂ ਹੋਇਆ, ਲਾਗੂ ਨਹੀਂ ਹੋਈਆਂ। ਉਸ ਮੰਗ ਪੱਤਰ ਨੂੰ ਲੈ ਕੇ ਉਸ ਲੜੀ ਦੇ ਵਿੱਚ ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਮੋਰਚੇ ਦੇ ਬੈਨਰ ਹੇਠ ਮੰਤਰੀ ਨੂੰ ਯਾਦ ਕਰਵਾਉਣ ਵਾਸਤੇ ਮੰਤਰੀ ਜੀ ਨੂੰ ਇਹ ਕਿ ਤੁਸੀਂ ਪੰਜਾਬ ਦੇ ਲੋਕਾਂ ਨਾਲ ਜਿਹੜਾ ਵਾਅਦਾ ਕਰਿਆ ਸੀ, ਸਾਂਝੇ ਅਧਿਆਪਕ ਮੋਰਚੇ ਨਾਲ ਜਿਹੜਾ ਵਾਅਦਾ ਕਰਿਆ ਸੀ, ਉਹਦੇ ਸਾਡੀਆਂ ਮੁੱਖ ਮੰਗਾਂ ਜਿਹੜੀਆਂ ਹੈਗੀਆਂ, ਨਾ ਤਾਂ ਸਾਡੇ ਅਧਿਆਪਕਾਂ ਦੀਆਂ ਹਾਲੇ ਤੱਕ ਕੋਈ ਪ੍ਰਮੋਸ਼ਨਾਂ ਹੋਈਆਂ, ਅਧਿਆਪਕ ਵਰਗ ਦੀਆਂ, ਸਮੁੱਚੇ ਅਧਿਆਪਕ ਵਰਗ ਦੀਆਂ ਪ੍ਰਮੋਸ਼ਨਾਂ ਪੈਂਡਿੰਗ ਪਈਆਂ। ਪੁਰਾਣੀ ਪੈਨਸ਼ਨ ਦਾ ਸਰਕਾਰ ਨੇ ਵਾਅਦਾ ਕਰਿਆ ਸੀ, ਉਹ ਪੈਂਡਿੰਗ ਪਈ ਆ। 2018 ਦੇ ਅਧਿਆਪਕ ਵਿਰੋਧੀ ਰੂਲ ਪਹਿਲੀ ਸਰਕਾਰ ਨੇ ਬਣਾਏ ਸੀ, ਉਹਦੇ ਤੇ ਸਹਿਮਤੀ ਬਣੀ ਸੀ, ਉਹਨਾਂ ਦੇ ਉੱਤੇ ਕੋਈ ਕੰਮ ਨਹੀਂ ਹੋਇਆ। ਔਰ ਪਿਛਲੇ ਸਮੇਂ ਸਾਡੇ ਅਧਿਆਪਕਾਂ ਨੇ ਮਾਰਚ ਤੱਕ ਜਿਹੜਾ ਸਾਡਾ ਸੈਸ਼ਨ ਪੂਰਾ ਹੋਇਆ, ਉਹਦੇ 'ਚ ਆਪਣੀ ਜੇਬ ਦੇ ਵਿੱਚੋਂ ਪੈਸੇ ਬਹੁਤ ਸਾਰੇ ਖਰਚੇ ਹੋਏ ਆ। ਸਰਕਾਰ ਨੇ ਗ੍ਰਾਂਟਾਂ ਵਾਪਸ ਲਈਆਂ ਸੀ, ਅਧਿਆਪਕਾਂ ਦਾ ਲੱਖਾਂ ਰੁਪਇਆ ਕੋਲੋਂ ਖਰਚ ਹੋਇਆ ਹੋਇਆ ਜਿਹੜਾ ਹੁਣ ਤੱਕ ਸਰਕਾਰ ਨੇ ਵਾਪਸ ਨਹੀਂ ਭੇਜਿਆ। ਇਸ ਤੋਂ ਬਿਨਾਂ ਸਿੱਖਿਆ ਨੀਤੀ ਜਿਹੜੀ 2020 ਆ, ਉਹਨੂੰ ਪੰਜਾਬ ਦੀ ਸਰਕਾਰ ਇੱਕ ਪਾਸੇ ਤਾਂ ਕੇਂਦਰ ਸਰਕਾਰ ਦੀ ਹਰ ਰੋਜ਼ ਨਿੰਦਿਆ ਕਰਦੀ ਆ ਕਿ ਉਹ ਕਾਰਪੋਰੇਟ ਪੱਖੀ ਸਰਕਾਰ ਆ, ਤੇ ਉਹਦੇ ਜਿਹੜੀ ਉਹਦੀ ਬਣਾਈ ਹੋਈ ਨੀਤੀ ਆ ਉਹਦੇ ਰਾਹੀਂ ਪੰਜਾਬ ਦੀ ਸਿੱਖਿਆ ਸਕੂਲਾਂ ਨੂੰ ਮਰਜ ਕਰਨ ਦਾ ਪ੍ਰੋਗਰਾਮ ਪੰਜਾਬ 'ਚ ਲਾਗੂ ਕਰ ਰਹੀ ਆ, PM ਸ਼੍ਰੀ ਨੂੰ ਲਾਗੂ ਕਰ ਰਹੀ ਆ। ਕੰਪਿਊਟਰ ਅਧਿਆਪਕਾਂ ਨੂੰ ਪੱਕੇ ਕਰਨ ਦਾ ਵਾਅਦਾ ਸੀ, ਉਹ ਮਤਲਬ ਉਵੇਂ ਦਾ ਉਵੇਂ ਖੜਾ, ਉਹਨਾਂ ਤੇ ਕੋਈ ਪੇ ਕਮਿਸ਼ਨ ਲਾਗੂ ਨਹੀਂ ਕੀਤਾ, ਸਿੱਖਿਆ ਵਿਭਾਗ 'ਚ ਮਰਜ ਨਹੀਂ ਕੀਤਾ। ਔਰ ਇਸੇ ਤਰ੍ਹਾਂ ਜਿਹੜੇ ਸਾਡੇ ਕੱਚੇ ਅਧਿਆਪਕ ਕੰਮ ਕਰਦੇ ਸੀ, ਜਿਨ੍ਹਾਂ ਦੀ ਤਨਖਾਹ 'ਚ ਵਾਧਾ ਕੀਤਾ। ਚਲੋ ਠੀਕ ਆ, ਤਨਖਾਹ 'ਚ ਵਾਧਾ ਕਰਨਾ ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ, ਚੰਗਾ ਕੀਤਾ, ਪਰ ਲੇਕਿਨ ਉਹਨਾਂ ਦੇ ਉੱਤੇ ਤਨਖਾਹ ਦੇ ਵਿੱਚ ਪਾੜਾ ਕਿਉਂ ਹੋਵੇ? ਜਦੋਂ ਇੱਕ ਸਕੂਲ ਦੇ ਵਿੱਚ ਇੱਕੋ ਜਿਹੇ ਅਧਿਆਪਕ ਕੰਮ ਕਰਦੇ ਆ ਤਾਂ ਦੋ ਤਰ੍ਹਾਂ ਦੀ ਤਨਖਾਹ ਨਹੀਂ ਹੋਣੀ ਚਾਹੀਦੀ। ਉਹਨਾਂ ਦੀਆਂ ਤਨਖਾਹਾਂ ਵੀ ਇੱਕ ਰੈਗੂਲਰ ਸਕੇਲ ਦੇ ਵਿੱਚ ਹੋਣੀਆਂ ਚਾਹੀਦੀਆਂ। ਜਿਹੜੇ ਅਧਿਆਪਕ 120 ਦੇ ਕਰੀਬ ਹੋਰ ਰਹਿੰਦੇ ਆ, ਉਹਨਾਂ ਦੀਆਂ ਸੇਵਾਵਾਂ ਵੀ ਰੈਗੂਲਰ ਕਰਕੇ ਉਹਨਾਂ ਨੂੰ ਵੀ ਅਧਿਆਪਕਾਂ ਦੇ ਬਰਾਬਰ ਜਿਹੜੀ ਤਨਖਾਹ ਦਿੱਤੀ ਜਾਵੇ। ਭੱਤੇ ਸਾਡੇ ਜਿਹੜੇ ਹੈਗੇ ਆ, ਪੇਂਡੂ ਭੱਤਾ, ਪੇ ਕਮਿਸ਼ਨ, ਵਿੱਤੀ ਮੰਗਾਂ ਸਾਡੀਆਂ ਹੈਗੀਆਂ, ਡੀਏ ਦੀਆਂ ਕਿਸ਼ਤਾਂ, ਇਹ ਸਾਰਾ ਕੁਝ ਆ ਜਿਹੜਾ ਪੈਂਡਿੰਗ ਪਿਆ ਹੈ। ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਕੇ ਆਈ ਸੀ, ਉਹਦੇ ਵਿੱਚ ਸਾਡੀਆਂ ਮੰਗਾਂ ਮਸਲੇ ਆ ਜਿਹੜੇ, ਚਾਹੇ ਉਹ ਸਾਡੀਆਂ ਵਿੱਤੀ ਮੰਗਾਂ ਹੈ, ਚਾਹੇ ਉਹ ਵਿਭਾਗੀ ਮੰਗਾਂ ਹੈ, ਚਾਹੇ ਪੁਰਾਣੀ ਸਰਕਾਰ ਦੇ ਸਮੇਂ ਦੇ ਉੱਤੇ ਸੰਘਰਸ਼ਾਂ ਦੌਰਾਨ ਸਾਡੇ ਤੇ ਕੀਤੇ ਹੋਏ ਪੁਲਿਸ ਕੇਸ ਆ, ਇਹ ਸਾਰੇ ਮਾਮਲੇ ਜਿਹੜੇ ਪੈਂਡਿੰਗ ਪਏ ਆ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ, ਯਾਦ ਕਰਵਾਉਣ ਵਾਸਤੇ ਅੱਜ ਸਾਡਾ ਪ੍ਰੋਗਰਾਮ ਇੱਕ ਲਿਮਟਿਡ ਪ੍ਰੋਗਰਾਮ ਸੀਗਾ।
ਐਮੀਨੈਂਸ ਦਾ ਜ਼ਰੂਰ ਦੱਸਣਾ ਪਲੀਜ਼।
ਤੇ ਇਹ ਲਿਮਟਿਡ ਪ੍ਰੋਗਰਾਮ ਸੀ ਜਿਹਦੇ ਵਿੱਚ ਅਸੀਂ ਇਹ ਲੈ ਕੇ ਆਏ ਸੀਗੇ ਕਿ ਅਸੀਂ ਅੱਜ ਇੱਕ ਛੋਟਾ ਮਤਲਬ ਮਾਸ ਡੈਪੂਟੇਸ਼ਨ ਆ ਜਿਹੜਾ ਛੋਟੇ ਰੂਪ ਦੇ ਵਿੱਚ ਸਾਡੀਆਂ ਜਥੇਬੰਦੀਆਂ ਦਾ ਕੁਝ ਕੋਟਾ ਲਾ ਕੇ ਅਸੀਂ ਆਏ ਆ। ਜੇ ਸਾਡੀ ਗੱਲ ਨੂੰ ਨਾ ਸੁਣਿਆ ਗਿਆ, ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ, ਜੇ ਉਹਨੂੰ ਨਾ ਪੂਰਾ ਕੀਤਾ ਗਿਆ ਮੀਟਿੰਗ ਕਰਕੇ, ਫਿਰ ਅਸੀਂ ਅਗਲਾ ਪ੍ਰੋਗਰਾਮ ਦਵਾਂਗੇ ਔਰ ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਕੋਈ ਰੈਲੀ, ਮੁਜ਼ਾਹਰਾ, ਧਰਨੇ ਪੂਰੇ ਪੰਜਾਬ ਦੇ ਵਿੱਚ ਅਸੀਂ ਸਰਕਾਰ ਦੇ ਵਿਰੁੱਧ ਜਿਹੜਾ ਉਹ ਇੱਕ ਲਾਮਬੰਦੀ ਕਰਕੇ ਖੜੀ ਕਰਾਂਗੇ। ਔਰ ਖਾਸ ਕਰਕੇ ਜਿਮਨੀ ਚੋਣਾਂ ਦੇ ਵਿੱਚ ਸਾਂਝਾ ਅਧਿਆਪਕ ਮੋਰਚਾ ਜਿਹੜਾ ਪੂਰੀ ਤਰ੍ਹਾਂ ਸਰਕਾਰ ਦੇ ਜਿਹੜੇ ਸਾਡੇ ਅਧਿਆਪਕ ਵਿਰੋਧੀ, ਲੋਕ ਵਿਰੋਧੀ ਫੈਸਲੇ ਆ, ਉਹਨਾਂ ਨੂੰ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ। ਇੱਕ ਸਾਡਾ ਬੜਾ ਸਪਸ਼ਟ ਆ, ਅਸੀਂ ਬਾਰ-ਬਾਰ ਕਿਹਾ ਹੈ ਕਿ ਇਹ ਸਰਕਾਰ ਔਰ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਜੀ ਬਾਰ-ਬਾਰ ਲੋਕਾਂ ਨੂੰ ਕਹਿੰਦੇ ਆਏ ਆ ਕਿ ਅਸੀਂ ਇੱਕੋ ਜਿਹੀ ਐਜੂਕੇਸ਼ਨ ਦੇ ਹਾਮੀ ਆ, ਪਰ ਇਹਨਾਂ ਨੇ ਕੰਮ ਉਹ ਕੀਤਾ ਜਿਹੜੀਆਂ ਪਹਿਲਾਂ ਸਰਕਾਰਾਂ ਕਰਦੀਆਂ ਸੀ। ਇਹਨਾਂ ਨੇ ਸਕੂਲ ਆਫ ਐਮੀਨੈਂਸ ਜਿਹੜਾ ਪੰਜਾਬ 'ਚ ਲਿਆਂਦਾ, ਜਿੱਥੇ 28 ਲੱਖ ਬੱਚਾ ਪੰਜਾਬ ਦਾ ਹੈਗਾ, ਉਹਨਾਂ ਨੂੰ 117 ਸਕੂਲ ਕੋਈ ਸਿੱਖਿਆ ਨਹੀਂ ਦੇ ਸਕਦੇ। ਅਸੀਂ ਇਹ ਕਹਿੰਦੇ ਆ, ਮੋਰਚਾ ਸਾਡਾ ਇਹ ਕਹਿ ਰਿਹਾ ਹੈ ਕਿ ਸਾਰਿਆਂ ਲਈ ਇੱਕੋ ਜਿਹੇ ਸਕੂਲ ਹੋਣੇ ਚਾਹੀਦੇ ਆ, ਇੱਕੋ ਜਿਹੀ ਸਿੱਖਿਆ ਹੋਣੀ ਚਾਹੀਦੀ ਆ। School of Eminence, School of Happiness ਔਰ ਪੀਐਮ ਸ਼੍ਰੀ ਆ ਜਿਹੜੀ ਇਹ ਸਕੀਮਾਂ ਰੱਦ ਕਰਕੇ ਕਾਮਨ ਸਕੂਲ ਸਿਸਟਮ, ਸਾਂਝੀ ਸਿੱਖਿਆ ਜਿਹੜੀ ਉਹੀ ਇੱਥੇ ਸਥਾਪਿਤ ਹੋਣੀ ਚਾਹੀਦੀ ਆ, ਉਹੀ ਸਾਡੀ ਮੇਨ ਮੰਗ ਹੈਗੀ ਆ ਔਰ ਉਹਦੇ ਨਾਲ ਸਾਡੀਆਂ ਵਿਭਾਗੀ ਮੰਗਾਂ ਜਿਹੜੀਆਂ ਜੁੜੀਆਂ ਹੋਈਆਂ। ਇਹ ਪ੍ਰੋਗਰਾਮ ਨੂੰ ਅਸੀਂ ਲੈ ਕੇ ਅੱਜ ਆਏ ਆ ਇਸ ਆਸ ਨਾਲ ਕਿ ਜਿਹੜਾ ਸਾਨੂੰ ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਕੱਲ ਨੂੰ ਤੁਹਾਨੂੰ ਇੱਕ ਲੈਟਰ ਜਾਰੀ ਹੋਊਗਾ ਜਿਹਦੇ ਚ 20, ਟੈਂਟੇਟਿਵਲੀ 20 ਜਾਂ 22 ਤਰੀਕ ਦੀ ਜਿਹੜੀ ਮੀਟਿੰਗ ਹੋਏਗੀ, ਅਸੀਂ ਉਹਦੀ ਵੇਟ ਕਰਾਂਗੇ। ਜੇ ਨਹੀਂ ਹੁੰਦਾ ਫਿਰ ਅਸੀਂ ਆਪਣੀ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਜਾਰੀ ਕਰਾਂਗੇ। ਇਹੀ ਸਾਡਾ ਪ੍ਰੋਗਰਾਮ। ਲਗਭਗ ਨੌ ਜਥੇਬੰਦੀਆਂ ਜਿਹੜੀਆਂ ਸਾਡੇ ਸਾਂਝੇ ਅਧਿਆਪਕ ਮੋਰਚੇ ਦੇ ਵਿੱਚ ਕੰਮ ਕਰ ਰਹੀਆਂ, ਅਸੀਂ ਉਹ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਸ਼ਾਮਲ ਹਾਂ, ਜਿਹਦੇ 'ਚ ਸਾਡੀਆਂ ਕੁਝ ਜਿਹੜੀਆਂ 6-7 ਜਥੇਬੰਦੀਆਂ ਜਿਹੜੀਆਂ ਸਾਰੇ ਕਾਡਰਾਂ ਨੂੰ ਰਿਪਰੈਜ਼ੈਂਟ ਕਰਦੀਆਂ ਤੇ 3-4 ਜਥੇਬੰਦੀਆਂ ਜਿਹੜੀਆਂ ਸਾਡੀਆਂ ਵਿਭਾਗੀ ਰੂਪ ਦੇ ਵਿੱਚ ਵੱਖ-ਵੱਖ ਕਾਡਰਾਂ ਦੀਆਂ ਜਥੇਬੰਦੀਆਂ, ਜਿਵੇਂ C&B cadre ਦੀ ਜਥੇਬੰਦੀ ਹੈਗੀ ਆ, SLA ਅਧਿਆਪਕ ਜਿਹੜੀ ਉਹਨਾਂ ਦੀ ਜਥੇਬੰਦੀ ਅਲੱਗ ਹੈਗੀ ਆ, ETT ਅਧਿਆਪਕ ਯੂਨੀਅਨ ਅਲੱਗ ਆ। ਇਹ ਇਸ ਤਰ੍ਹਾਂ ਕਰਕੇ ਸਾਡਾ ਜਿਹੜਾ ਮੋਰਚਾ ਹੈ ਲਗਭਗ ਜਿਹੜਾ ਸਮੁੱਚੇ ਪੰਜਾਬ ਦੇ ਹਰ ਕਾਡਰਾਂ ਨੂੰ ਰਿਪਰੈਜ਼ੈਂਟ ਕਰਨ ਵਾਲਾ ਮੋਰਚਾ ਹੈ।
ਦੀ ਮੰਗ ਬਕਾਇਦਾ ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਤੇ ਪੇ ਕਮਿਸ਼ਨ ਵੀ ਲਾਗੂ ਨਹੀਂ ਕੀਤਾ।
ਅਧਿਆਪਕ ਮੋਰਚਾ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣ ਵਾਲਾ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਂਝਾ ਅਧਿਆਪਕ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਮੈਂ ਸਾਂਝੇ ਮੋਰਚੇ ਦਾ ਕਨਵੀਨਰ ਹਰਵਿੰਦਰ ਸਿੰਘ ਬਿਲਗਾ, ਜਥੇਬੰਦੀ ਸਾਡੀ ਬੀਐਡ ਅਧਿਆਪਕ ਫਰੰਟ। ਤੇ ਅੱਜ ਅਸੀਂ ਸਾਂਝੇ ਮੋਰਚੇ ਵੱਲੋਂ, ਜੋ ਕਿ ਸਿੱਖਿਆ ਮੰਤਰੀ ਵੱਲੋਂ ਸਾਨੂੰ ਵਾਰ-ਵਾਰ ਸਮਾਂ ਦੇਣ ਦੀ ਗੱਲ ਕਰਕੇ ਟਰਕਾਇਆ ਜਾ ਰਿਹਾ ਸੀ ਤੇ ਮੋਰਚੇ ਦੀਆਂ ਅਹਿਮ ਮੰਗਾਂ ਨੂੰ ਗੰਭੀਰਤਾ ਦੇ ਤੌਰ ਤੇ ਨਹੀਂ ਲਿਆ ਜਾ ਰਿਹਾ ਸੀ, ਉਸ ਦੇ ਇਵਜ਼ ਵਜੋਂ ਅੱਜ ਸਾਂਝੇ ਮੋਰਚੇ ਨੇ ਪ੍ਰੋਗਰਾਮ ਦਿੱਤਾ ਸੀ ਕਿ ਅਸੀਂ ਜੇਕਰ ਹੁਣ ਸਿੱਖਿਆ ਮੰਤਰੀ ਜੀ ਮੋਰਚੇ ਦੀਆਂ ਮੰਗਾਂ ਨੂੰ ਸੀਰੀਅਸ ਤੌਰ ਤੇ ਨਹੀਂ ਲੈਂਦੇ, ਅਸੀਂ ਉਹਨਾਂ ਦੇ ਪਿੰਡ ਜਾ ਕੇ ਬਕਾਇਦਾ ਗੰਭੀਰਪੁਰ ਜਾ ਕੇ ਮੰਗ ਪੱਤਰ ਦੇਵਾਂਗੇ, ਜਿਸ ਦੇ ਅੱਜ ਉਸ ਤਹਿਤ ਅੱਜ ਸਾਰੇ ਸਾਂਝੇ ਮੋਰਚੇ ਦੇ ਅਧਿਆਪਕ ਇੱਕ ਵੱਡੇ ਮਾਸ ਡੈਪੂਟੇਸ਼ਨ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਮੁੱਖ ਤੌਰ ਤੇ ਹੀ ਮੇਨ ਲੀਡਰਸ਼ਿਪ ਨੂੰ ਇਹ ਭਾਵੇਂ ਲਿਆ, ਤੇ ਲਗਭਗ 400-500 ਦੇ ਕਰੀਬ ਜੋ ਅਧਿਆਪਕ ਪੂਰੇ ਪੰਜਾਬ ਤੋਂ ਸਾਂਝੇ ਮੋਰਚੇ ਦੇ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ ਦੇ ਆ ਬੈਰੀਕੇਡਿੰਗ ਮੇਰੇ ਪਿੱਛੇ ਦੇਖ ਸਕਦੇ ਹੋ, ਇੱਥੇ ਪਹੁੰਚੇ ਨੇ। ਤੇ ਬੇਸ਼ੱਕ ਮੰਤਰੀ ਸਾਹਿਬ ਕਿਤੇ ਉਰੇ ਪਰੇ ਚਲੇ ਗਏ ਦੇਖਦੇ ਹੋਏ ਹਾਲਾਤਾਂ ਨੂੰ, ਪਰੰਤੂ ਉਹਨਾਂ ਦੇ ਪਿੰਡ ਤੱਕ ਰੋਸ ਮਾਰਚ ਕਰਨ ਤੋਂ ਬਾਅਦ ਸਾਨੂੰ ਹੁਣ ਭਰੋਸਾ ਦਿੱਤਾ ਗਿਆ ਕਿ ਤੁਹਾਨੂੰ 20 ਜਾਂ 22 ਤਰੀਕ ਦਾ ਸਮਾਂ ਦਿੱਤਾ ਜਾਵੇਗਾ। ਸਾਂਝਾ ਮੋਰਚਾ ਇਹ ਅਹਿਮ ਮੰਗ ਕਰਦਾ ਕਿ ਜਿਹੜੀ ਸਾਂਝਾ ਮੋਰਚਾ 15 ਮੁਲਾਜ਼ਮ ਜਥੇਬੰਦੀਆਂ ਦੀ ਇੱਕ ਅਹਿਮ ਜਥੇਬੰਦੀ ਆ, ਜੇਕਰ ਮੰਤਰੀ ਸਾਹਿਬ ਹਾਲੇ ਵੀ ਟਾਲ ਮਟੋਲ ਕਰਦੇ ਨੇ ਤਾਂ ਆਉਂਦੇ ਸਮੇਂ ਇਹੀ ਮੋਰਚਾ ਵੱਡਾ ਪ੍ਰੋਗਰਾਮ ਉਲੀਕ ਕੇ ਮੰਤਰੀ ਸਾਹਿਬ ਦਾ ਘਿਰਾਓ ਕਰੇਗਾ। ਤੇ ਇਸੇ ਲੜੀ ਤਹਿਤ ਅੱਜ ਅਸੀਂ ਇੱਥੇ ਪਹੁੰਚੇ ਹਾਂ। ਬਕਾਇਦਾ ਉਹਨਾਂ ਦੇ ਪਿੰਡ ਤੱਕ ਮਾਰਚ ਕੀਤਾ। ਮਾਰਚ ਕਰਨ ਤੋਂ ਬਾਅਦ ਅਸੀਂ ਆਪਣਾ ਉਹਨਾਂ ਦੇ OSD ਸਾਹਿਬ ਨੂੰ ਮੰਗ ਪੱਤਰ ਦਿੱਤਾ ਤੇ ਉਸ ਤੋਂ ਬਾਅਦ ਹੁਣ ਅਸੀਂ ਆਪਣੇ ਇਸ ਪ੍ਰੋਗਰਾਮ ਤਹਿਤ ਸਾਰੇ ਵਾਪਸ ਜਾ ਰਹੇ ਹਾਂ।